ਰਹੇ ਹੋ। ਇਹ ਪਾਵਨ ਪਵਿੱਤਰ ਅਸਥਾਨ ਮਾਤਾ ਜੀ ਮਾਤਾ ਭਾਗ ਕੌਰ ਜੀ ਦਾ ਹੈ, ਜਿਨ੍ਹਾਂ ਨੇ ਇੱਥੇ ਅਵਤਾਰ ਧਾਰਿਆ ਹੈ। ਉਹਨਾਂ ਦਾ ਪੁਰਾਤਨ ਭੋਰਾ ਵੀ ਜਿੱਥੇ ਅਵਤਾਰ ਧਾਰਿਆ ਸਥਿਤ ਹੈ, ਜਿੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ। ਔਰ ਸੁੰਦਰ ਜਿਹੜੇ ਮਹਾਰਾਜ ਸਾਹਿਬ ਜੀ ਦੇ ਵਾਸਤੇ ਪਵਿੱਤਰ ਹਾਲ ਬਣੇ ਹੋਏ ਆ, ਗੁਰੂ ਘਰ ਸੁਭਾਏ ਮਾਨ ਸ਼ੋਭਤ ਹੈ, ਜੋ ਕਿ ਬਾਬਾ ਜੀ ਬਾਬਾ ਖੜਕ ਸਿੰਘ ਸਾਹਿਬ ਜੀ ਮਹਾਂਪੁਰਖ ਕਾਰ ਸੇਵਾ ਵਾਲੇ ਬੀੜ ਸਾਹਿਬ ਵਾਲੇ, ਉਹਨਾਂ ਮਹਾਂਪੁਰਖਾਂ ਨੇ ਇਸ ਪਾਵਨ ਸਥਾਨ ਨੂੰ ਪ੍ਰਗਟ ਕੀਤਾ ਹੈ। ਔਰ ਸਾਧ ਸੰਗਤ ਜੀ, ਬੇਨਤੀ ਕਰਾਂ, ਇਹ ਸਥਾਨ ਜਿਹੜਾ ਹੈ ਇਹ ਬੀਬੀ ਬੀਰੋ ਜੀ ਦਾ ਆਨੰਦ ਕਾਰਜ ਸਥਾਨ ਔਰ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਇੱਕੋ ਹੀ ਸਥਾਨ ਹੈ, ਇਕੱਠਾ ਹੀ ਸਥਾਨ ਹੈ। ਇਹ ਦੋਨੇ ਗੁਰੂ ਘਰ ਇਕੱਠੇ ਹੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਇਹ ਨਗਰ ਝਬਾਲ ਦੇ ਅੰਦਰ ਆ ਜਾਂਦਾ ਹੈ। ਬੀੜ ਬਾਬਾ ਬੁੱਢਾ ਸਾਹਿਬ ਜੀ ਤੋਂ ਕੋਈ ਇੱਕ ਡੇਢ ਕਿਲੋਮੀਟਰ ਦੂਰ ਆ। ਆਪ ਸੰਗਤਾਂ ਨੂੰ ਬੇਨਤੀ ਹੈ, ਦੇਸ਼ ਪ੍ਰਦੇਸ਼ ਦੀਆਂ ਜਿੱਥੇ ਵੀ ਸੰਗਤਾਂ ਵਸਦੀਆਂ ਨੇ ਉਹ ਇੱਥੇ ਹਾਜ਼ਰੀ ਭਰਦੀਆਂ। ਬੀਬੀ ਬੀਰੋ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਆਉਂਦੇ ਆ ਆਨੰਦ ਕਾਰਜ ਦੀ ਅਰਦਾਸ ਕਰਾਉਣ ਵਾਸਤੇ। ਔਰ ਨਾਲ ਹੀ ਬੇਨਤੀ ਕਰਾਂ ਵੀ ਯਾਤਰਾ ਤਾਂ ਸਫਲੀ ਹੁੰਦੀ ਹੈ, ਮਹਾਂਪੁਰਖਾਂ ਦੇ ਬਚਨ ਹੈ ਬਾਬਾ ਖੜਕ ਸਿੰਘ ਸਾਹਿਬ ਜੀ ਦੇ, ਜੇ ਇਸ ਸਥਾਨ ਮਾਤਾ ਭਾਗ ਕੌਰ ਜੀ ਦੇ ਪਾਵਨ ਪਵਿੱਤਰ ਭੋਰਾ ਸਾਹਿਬ ਸਥਾਨ ਤੇ ਹਾਜ਼ਰੀ ਆਪਾਂ ਭਰੀਏ ਤਾਂ ਇਹ ਯਾਤਰਾ ਸਫਲੀ ਮੰਨੀ ਜਾਂਦੀ ਹੈ, ਬੀਬੀ ਬੀਰੋ ਜੀ ਦੇ ਸਥਾਨ ਦੀ ਯਾਤਰਾ। ਔਰ ਸੰਗਤ ਜੀ ਬੇਨਤੀ ਕਰਾਂ ਵੀ ਇਹ ਸਥਾਨ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਹੈ। ਮਾਤਾ ਭਾਗ ਕੌਰ ਜੀ ਨੇ ਇੱਥੇ ਅਵਤਾਰ ਧਾਰਿਆ ਔਰ ਜਦੋਂ ਚਾਲੀ ਸਿੰਘ ਗੁਰੂ ਮਹਾਰਾਜ ਸਾਹਿਬ ਜੀ ਤੋਂ ਬੇਮੁਖ ਹੋ ਕਰਕੇ ਆਏ ਸਨ, ਵਿਦਾਵਾ ਲਿਖ ਕੇ ਆਏ ਸਨ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਵਾਸਤੇ ਔਰ ਮਾਤਾ ਜੀ ਨੇ ਗੁਰੂ ਕੇ ਸਿੰਘਾਂ ਦੇ ਵਾਸਤੇ ਭਲੇ ਵਾਸਤੇ ਭਲਾ ਲੋਚਦਿਆਂ ਹੋਇਆਂ ਸਾਹਿਬ ਜੀ ਨੂੰ ਜਾ ਕਰਕੇ ਬੇਨਤੀ ਕੀਤੀ, ਆਪ ਨਾਲ ਗਏ ਔਰ ਭੁੱਲ ਬਖਸ਼ਾਈ ਹੈ। ਪੁੱਤਰਾਂ ਕਾਰਨ ਆਈ ਹੈ ਪੀਰੀ, ਇਤਿਹਾਸ ਦੇ ਬਚਨ ਆਉਂਦੇ ਆ ਵੀ ਪੁੱਤਰਾਂ ਦੀ ਪੀੜ ਨੂੰ ਲੈ ਕਰਕੇ ਮਾਤਾ ਜੀ ਗਏ ਔਰ ਭਾਈ ਮਹਾ ਸਿੰਘ ਸਾਹਿਬ ਜੀ ਵਰਗੇ ਸੂਰਮੇ ਯੋਧੇ ਬਲੀ ਬਲਵਾਨ ਉਹ ਸੂਰਮੇ ਮਹਾਰਾਜ ਸਾਹਿਬ ਜੀ ਤੋਂ ਬਖਸ਼ਾਏ ਔਰ ਆਪ ਉੱਥੇ ਮੁਕਤਸਰ ਸਾਹਿਬ ਜੀ ਦੀ ਢਾਬ ਤੇ ਜੰਗ ਕੀਤਾ ਔਰ ਜੰਗ ਦੇ ਅੰਦਰ ਜ਼ਖਮੀ ਹੋਏ। ਉਸ ਤੋਂ ਬਾਅਦ ਸਾਧ ਸੰਗਤ ਜੀ ਫਿਰ ਮਾਤਾ ਜੀ ਮਹਾਰਾਜ ਸਾਹਿਬ ਜੀ ਦੇ ਨਾਲ ਹੀ ਉਧਰ ਨੂੰ ਚਲੇ ਗਏ ਦੱਖਣ ਭੂਮੀ ਨੂੰ, ਜਿੱਥੇ ਜਾ ਕਰਕੇ ਬੜਾ ਪਿਆਰੀ ਜਿਹੜਾ ਹੈ ਉਹ ਗੁਰਸਿੱਖੀ ਦਾ ਪ੍ਰਚਾਰ ਕੀਤਾ ਔਰ ਉੱਥੇ ਗੁਰੂ ਕੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦਿਆਂ ਹੋਇਆਂ ਆਪਣੇ ਜੀਵਨ ਦੇ ਜਿਹੜੇ ਆ ਸਵਾਸਾਂ ਨੂੰ ਪੂਰਿਆਂ ਕੀਤਾ। ਇਹ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ, ਪਾਵਨ ਪਵਿੱਤਰ ਸਥਾਨ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਹੈ, ਜਿੱਥੇ ਆਪ ਸੰਗਤਾਂ ਅੱਜ ਦਰਸ਼ਨ ਕਰ ਰਹੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।